ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। ਕੀ ਹਾਲ ਚਾਲ ਜੀ? ਠੀਕ ਠਾਕ? ਆਸ ਕਰਦੇ ਹਾਂ ਕਿ ਰੱਬ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਮਹਾਰਾਜ ਕਿਰਪਾ ਹੀ ਰੱਖੇ ਤੁਹਾਡੇ ਤੇ। ਚਲੋ ਜੀ, ਅੱਜ ਦੀ ਅਸੀਂ ਤੁਹਾਡੇ ਵਾਸਤੇ ਇੱਕ ਆਈਟਮ ਲੈ ਕੇ ਆਏ ਆ ਜੀ। ਅਸੀਂ ਲੱਗੇ ਆ ਜੀ ਤਿਆਰ ਕਰਨ ਇੱਕ ਰੈਸਪੀ ਚਿਕਨ ਤੇ। ਆਸ ਕਰਦੇ ਹਾਂ ਕਿ ਤੁਹਾਨੂੰ ਉਹ ਚੀਜ਼ ਬਹੁਤ ਚੰਗੀ ਲੱਗੂਗੀ ਜੀ। ਤੁਹਾਨੂੰ ਵਿਖਾਉਂਦੇ ਆ ਕਿਵੇਂ ਕਿਵੇਂ ਤਿਆਰ ਕਰੀਦਾ। ਸਭ ਤੋਂ ਪਹਿਲਾਂ ਤੇ ਅਸੀਂ ਲਿਆਂਦਾ ਜੀ
ਜੀ ਅਸੀਂ ਲੈਂਦਾ ਚਿਕਨ। ਇਹ ਜਿੰਨੇ ਹੈਗੇ ਜੀ, ਇਹ ਸਾਰੇ ਡਰਮ ਸਟਿੱਕ ਨੇ ਤੇ ਤੁਹਾਨੂੰ ਹੁਣ ਅਸੀਂ ਵਿਖਾਉਨੇ ਆ। ਇਹਦੀ ਸਫਾਈ ਕਰ ਦਿੱਤੀ ਆ ਜੀ। ਬਸ ਹੁਣ ਇਹਨਾਂ ਨੂੰ ਭਾਜੀ ਹੁਣੀ ਆਪਦੇ ਤਰੀਕੇ ਦੇ ਨਾਲ ਜਿੱਦਾਂ ਵੀ ਤਿਆਰ ਕਰਨਗੇ, ਜਿਵੇਂ ਜਿਵੇਂ ਕਰਨਗੇ, ਉਵੇਂ ਉਵੇਂ ਅਸੀਂ ਤੁਹਾਨੂੰ ਵਿਖਾਵਾਂਗੇ ਜੀ।
ਆ ਵੇਖੋ
ਭਾਈ, ਇਹਨਾਂ ਨੂੰ ਪਹਿਲਾਂ ਕੱਟ ਲਾਏ ਜਾਣਗੇ ਇਹਨਾਂ ਨੂੰ।
ਭਾਜੀ ਸਾਡੇ ਡਏ ਨੇ,
ਇਹਨੂੰ ਕੱਟ ਲਾਏ ਜਾਣਗੇ ਜਿਹੜਾ ਵੀ ਫਰਾਈ ਸੌਖਾ ਵਧੀਆ ਹੋ ਜੇ, ਨਾਲੇ ਜਿਹੜਾ ਅਸੀਂ ਵੇਸਣ ਵਗੈਰਾ ਜੋ ਵੀ ਪਾਉਣਾ ਵਿੱਚ ਮਿਕਸ ਹੋ ਜਾਂਦਾ।
ਭਾਜੀ ਇਹਨਾਂ ਨੂੰ ਡਏ ਨੇ ਕੱਟ ਦੇਣ ਕਿ ਜਿਹੜਾ ਕੋਈ ਮਸਾਲਾ ਵਾ ਜੋ ਵੀ ਇਹਦੇ ਨਾਲ ਤਿਆਰ ਕਰਨਾ ਸਾਰਾ ਮਤਲਬ ਕਿ ਜਿਹੜੇ ਇਹਦੇ ਅੰਦਰ ਚੰਗੀ ਤਰ੍ਹਾਂ ਚਲੇ ਜਾਵੇ।
ਆਹ ਵੇਖੋ, ਪਾਊਡਰ ਆ ਗਿਆ ਜੀ। ਬਾਕੀ ਸਮਾਨ ਜੋ ਵੀ ਆਉਂਦਾ ਤੁਹਾਨੂੰ ਦਿਖਾਉਂਦੇ ਆ ਜੀ।
ਮਸਾਲਾ ਵਾ ਨਾ, ਇਹ ਟੇਸਟ ਅਨੁਸਾਰ ਪਾਇਆ ਜਾਂਦਾ ਵਾ।
ਹੁਣ ਅਸੀਂ ਲੱਗੇ ਜੀ ਭਾਜੀ ਕਰਨ ਚਿਕਨ ਤਿਆਰ। ਵੇਖੀ ਜਾਇਓ ਕੀ ਕੀ ਸਮਾਨ ਲੱਗੇ ਪਾਉਣ, ਦੱਸੀ ਜਾਂਦੇ ਤੁਹਾਨੂੰ ਨਾਲ ਦੀ ਨਾਲ ਜੀ। ਹੁਣ ਲੱਗਾ ਜੀ ਇਹਦੇ ਵਿੱਚ ਪੈਣ ਆਂਡਾ। ਹੁਣ ਇਹ ਚ ਪੈਣ ਲੱਗਾ ਜੀ ਕ੍ਰਿਸਪੀ ਪਾਊਡਰ।
ਵੇਸਣ ਵੀ ਯੂਜ਼ ਕਰ ਸਕਦੇ ਹੋ।
ਮਤਲਬ ਕਿ ਜੇ ਤੁਹਾਨੂੰ ਪਾਊਡਰ ਨਾ ਮਿਲੇ, ਇਹਦੀ ਜਗ੍ਹਾ ਤੇ ਤੁਸੀਂ ਵੇਸਣ ਯੂਜ਼ ਕਰ ਸਕਦੇ ਜੀ।
ਇੱਕ ਸਪਾਈਸੀ ਹੁੰਦਾ, ਇੱਕ ਗਾਰਲਿਕ ਹੁੰਦਾ।
ਹਾਂਜੀ, ਇੱਕ ਹੁੰਦਾ ਜੇ ਸਪਾਈਸੀ, ਇੱਕ ਹੁੰਦਾ ਜੇ ਗਾਰਲਿਕ। ਹਾਂਜੀ, ਇਹਦੇ ਵਿੱਚ ਤੁਸੀਂ ਬਾਕੀ ਸਾਰਾ ਵੇਖਿਆ, ਜਿੰਨਾ ਸਮਾਨ ਆਪਾਂ ਸਾਰਾ ਪਾ ਦਿੱਤਾ ਜੀ। ਇਹਨੂੰ ਚੰਗੀ ਤਰ੍ਹਾਂ ਮੁੜ ਕੇ ਆਪਾਂ ਮੈਲਟ ਕਰ ਲੈਣਾ। ਮੈਲਟ ਕਰਨ ਤੋਂ ਬਾਅਦ ਇਹਨੂੰ ਡੀਪ ਫਰੀਜ਼ਰ ਦੇ ਵਿੱਚ ਲਾ ਦੇਣਾ ਵਾ ਕਮ ਸੇ ਕਮ ਵੀਹ ਤੋਂ ਪੱਚੀ ਮਿੰਟ ਵਾਸਤੇ। ਫਿਰ ਅੱਗੇ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਜੀ ਕੀ ਕਰਨਾ। ਧਿਆਨ ਨਾਲ ਗੌਰ ਨਾਲ ਦੇਖੀ ਚੱਲਿਓ। ਜੇ ਕਿਸੇ ਚੀਜ਼ ਦਾ ਨਾ ਪਤਾ ਲੱਗੇ ਤੇ ਮੇਰੇ ਵੀਰ Comment ਕਰਕੇ ਪੁੱਛ ਸਕਦੇ ਜੀ। ਇਹਨੂੰ ਫਿਰ ਆਪਾਂ ਲਾਤਾ ਜੀ ਡੀਪ ਫਰੀਜ਼ਰ।
ਕਮ ਸੇ ਕਮ ਵੀਹ ਤੋਂ ਪੱਚੀ ਮਿੰਟ ਇਹਨੂੰ ਰੱਖਣਾ ਜੀ।
ਨਾਲ ਹੀ ਬਣਾਵਾਂਗੇ ਤੋਈਓ ਬਰੀਕ ਬਰੀਕ ਗੰਢੇ ਚੀਰ ਕੇ।
ਬਾਕੀ ਅੱਗੇ ਦੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਕਿਵੇਂ ਕਿਵੇਂ ਕਰਨਾ। ਹਾਂਜੀ,
ਇਹ ਸਾਡਾ ਹੁਣ ਚਿਕਨ ਮੈਰੀਨੇਟ ਹੋ ਗਿਆ।
ਹੁਣ ਇਹ ਆਪਾਂ ਤਿਆਰ ਕਰਦੇ ਸਮੇਂ ਤੁਹਾਨੂੰ ਵਿਖਾਉਂਦੇ ਆ ਜੀ। ਆਹ ਹੁਣ ਆਪਾਂ ਲੱਗੇ ਜੀ ਲਾਉਣ ਇਹਨੂੰ ਬ੍ਰੈਡ ਕਰਮਸ।
ਇਹ ਚੱਲੇ ਜੀ ਤੱਤੇ ਤੱਤੇ ਤੇਲ ਦੇ ਵਿੱਚ।
ਇਹ ਹੁਣ ਚੱਲੇ ਜੀ ਤੇਲ ਦੇ ਵਿੱਚ। ਯੈਸ।
ਫਿਰ ਇਹਦਾ ਕਲਰ ਵਿਖਾਉਂਦੇ ਆ ਜੀ।
ਹਾਂਜੀ, ਵੇਖੋ ਜੀ ਭਾਈ ਸਾਹਿਬ, ਹੁਣ ਸਾਡਾ ਚਿਕਨ ਹੋ ਗਿਆ ਜੇ ਤਿਆਰ। ਇਦਾਂ ਦਾ ਕਲਰ ਆਉਣਾ ਜੇ ਇਹਦਾ ਬਿਲਕੁਲ। ਕਮ ਸੇ ਕਮ ਇਹਨਾਂ ਨੂੰ ਪੰਦਰਾਂ ਕੁ ਮਿੰਟ ਦੇ ਤੇਲ ਦੇ ਵਿੱਚ ਰੱਖਣਾ ਹੀ ਰੱਖਣਾ ਜੀ। ਫਿਰ ਉਸ ਤੋਂ ਬਾਅਦ 'ਚ ਇਹ ਤਿਆਰ ਹੋਣਾ ਜੀ। ਫਿਰ ਆ ਜਾਓ ਮੇਰੇ ਵੀਰ, ਹੁਣ ਸਾਰੇ ਜਣੇ ਆਪਾਂ ਇੰਜੋਏ ਕਰੀਏ। Okay, bye bye.